ਉਨੂੰ ਫਿਲਮ ਬਹੁਤ ਵਧੀਆ ਚੱਲੀ ਆ ਬਹੁਤ ਵਧੀਆ ਬਿਜ਼ਨਸ ਕੀਤਾ ਤੁਹਾਡੇ ਪਿਆਰ ਸਦਕਾ ਸਨਮੈ ਨੂੰ ਸਪੋਰਟ ਕੀਤੀ ਆ ਥੈਂਕ ਯੂ ਸੋ ਪੂਰੀ ਟੀਮ ਦੇ ਨਾਲ ਆਏ ਆ ਜੀ ਥੋੜੇ ਫਿਰੋਜ਼ਪੁਰ ਤੋਂ ਹੀ ਅਸੀਂ ਅੱਜ ਟੂਰ ਸ਼ੁਰੂ ਕੀਤਾ ਕਿ ਪੂਰੇ ਪੰਜਾਬ ਦਾ ਅਸੀਂ ਜਾ ਕੇ ਸਨਮੈ ਨੂੰ ਥੈਂਕਸ ਕਰਕੇ ਆਈਏ ਤਾਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਥੈਂਕਸ ਤੇ ਸੌਰੀ ਕਿ ਤੁਹਾਨੂੰ ਇੰਟਰਰੈਪਟ ਕੀਤਾ ਚੱਲਦੀ ਫਿਲਮ ਦੇ ਵਿੱਚ ਆ ਕੇ ਤੁਹਾਡਾ ਇੰਟਰਟੇਨ ਰੋਕਿਆ ਸੀ ਥੈਂਕ ਯੂ ਹਾਂਜੀ ਦਿਤੀ ਆ ਰਹੀ ਥੈਂਕ ਯੂ ਕਰੋ ਮਾਤਾ ਥੈਂਕ ਯੂ ਜੀ ਮਾਤਾ ਦੇਲਾ ਗੇ ਤੁਸਾਰੇ ਬਹੁਤ ਪਿਆਰ ਦੇ ਰਹੇ ਹੋ ਥੈਂਕ ਯੂ ਬਾਈ ਜੀ ਥੈਂਕ ਯੂ ਬਾਈ ਜੀ ਲਈ ਮੈਸੇਜ ਲੈ ਲੈਣਾ ਪਰ ਅਸੀਂ ਉਹਨੂੰ ਪੂਰੀ ਤਰ੍ਹਾਂ ਨਾਲ ਰੱਖ ਦੇਣੀ ਤੇ ਮੈਂ ਇਹੀ ਕਹੂੰਗਾ ਜੇ ਸਿਨੇਮਾ ਦੇਖਦੇ ਹੋ ਸਿਨੇਮਾ ਇੱਕ ਬਹੁਤ ਵਧੀਆ ਸਾਧਨ ਹੈ ਜਿਹੜਾ ਕਿ ਜਿਹਨੂੰ ਤੁਸੀਂ ਦੇਖ ਕੇ ਮਤਲਬ ਸੁਧਰ ਸਕਦੇ ਹੋ ਜਾਂ ਸਮਾਜ ਨੂੰ ਮੈਸੇਜ ਦੇ ਸਕਦਾ ਪਰ ਸਿਨੇਮੇ ਤੋਂ ਸਾਨੂੰ ਸਿੱਖਿਆ ਵੀ ਲੈਣੀ ਚਾਹੀਦੀ ਹੈ ਫਿਲਮ ਬਾਰੇ थोड़ी डिटेल दे। ਕੋਈ ਡਿਟੇਲ ਦੇ ਵਿੱਚ ਇਹ ਹੈ ਕਿ ਚੱਲ ਰਹੀ ਹੈ ਜੀ ਫਿਲਮ ਸਾਰਿਆਂ ਨੂੰ ਪਸੰਦ ਆ ਰਹੀ ਹੈ ਔਰ ਜਿਹੜਾ ਹੀਰੋ ਹੈ ਉਹ ਇੱਕ ਰੋਬਿਨ ਹੁੱਡ ਦੇ ਤੌਰ ਤੇ ਅਸੀਂ ਦਿਖਾਇਆ ਹੈ ਕਿ ਕਿਵੇਂ ਲੋਕਾਂ ਦਾ ਭਲਾ ਕਰਨ ਵਾਲੇ ਜਿਹੜੇ ਇਨਸਾਨ ਅੱਜ ਕੱਲ੍ਹ ਦੁਨੀਆ ਦੇ ਵਿੱਚ ਘੱਟ ਨੇ ਇਹੋ ਜਿਹੇ ਪਾਤਰ ਦੁਨੀਆ ਦੇ ਵਿੱਚ ਘੱਟ ਨੇ। ਪਹਿਲਾਂ ਅਸੀਂ ਇਹ ਥੋੜਾ ਜਿਹਾ ਕਰੈਕਟਰ ਕਰੈਕਟਰ ਚੱਕਿਆ ਜਿਵੇਂ ਅਸੀਂ ਜੱਗੇ ਸੂਰਮੇ ਦੀ ਗੱਲ ਕਰਦੇ ਹੁੰਦੇ ਸੀਗੇ ਜਾਂ ਉਹਨਾਂ ਯੋਧਿਆਂ ਦੀ ਗੱਲ ਕਰਦੇ ਹੁੰਦੇ ਸੀ ਜਿਹੜੇ ਰੋਬਨ ਹੁੱਡ ਹੁੰਦੇ ਸੀ ਗਰੀਬਾਂ ਲਈ ਜਾਂ ਕਿਸੇ ਲਈ ਵੀ ਨਿਰਸਵਾਰਥ ਉਹਨਾਂ ਦੀ ਆਪਣੀ ਲੜਾਈ ਹੁੰਦੀ ਸੀ ਪਰ ਉਹਨਾਂ ਦੇ ਹੱਕ 'ਚ ਖੜ ਜਾਂਦੇ ਪਰ ਇਦਾਂ ਵਾ ਇਦਾਂ ਦੀ ਫਿਲਮ ਹੈ ਇਸ ਕਰਕੇ ਲੋਕਾਂ ਨੂੰ ਪਸੰਦ ਆਈ ਜਾਂ ਪਿਆਰ ਦਿੱਤਾ। ਉਹ ਸਾਡਾ ਸਿਨੇਮਾ ਆਲਵੇਸ ਇਹੀ ਰਿਹਾ ਕਿ ਅਸੀਂ ਸਮਾਜ ਤੋਂ ਹੀ ਕਹਾਣੀਆਂ ਚੱਕੀਏ ਤੇ ਕੋਈ ਨਾ ਕੋਈ ਮੈਸੇਜ ਜ਼ਰੂਰ ਕਨਵੇ ਕਰੀਏ ਐਂਟਰਟੇਨਮੈਂਟ ਦੇ ਨਾਲ। ਭਾਈ ਇੱਕ ਗੱਲ ਹੋਰ ਪੁੱਛਣੀ ਹੈ। ਹਾਂਜੀ ਜੀ। ਦੋ ਦੋ ਫਿਲਮਾਂ ਆਉਣੀ ਹਨ ਰਿਲੀਜ਼ ਹੋਣੀਆਂ। ਹੁਣ ਵੀ ਪੈਰਲਲ ਦੋ ਚੱਲ ਰਹੀਆਂ। ਇਹ ਇਹ ਹਾਨੀਕਾਰਕ ਨਹੀਂ ਸਾਡੇ ਸਿਨੇਮੇ ਨੂੰ। ਭਾਈ ਦੇਖੋ ਕਈ ਵਾਰ ਪਤਾ ਕੀ ਹੈ ਮਜਬੂਰੀ ਬਣ ਜਾਂਦੀ ਹੈ। ਕੋਈ ਬੰਦਾ ਜਾਣ ਬੁੱਝ ਕੇ ਫਿਲਮ ਨਹੀਂ ਲਾਉਂਦਾ ਕਿਸੇ ਨਾਲ ਕਿ ਜਿਆਦਾ ਕੋਈ ਕੰਪੀਟੀਸ਼ਨ ਹੈ ਕੋਈ ਵੀ ਬੰਦਾ ਨਹੀਂ ਚਾਹਦਾ ਕੋਈ ਪ੍ਰੋਡਿਊਸ ਕਿਉਂਕਿ ਸਾਡੇ ਉੱਤੇ ਦੇਖੋ ਸਾਉਥ ਦੀਆਂ ਫਿਲਮਾਂ ਵੀ ਆ ਰਹੀਆਂ ਨੇ ਬਾਲੀਵੁੱਡ ਵੀ ਆ ਰਿਹਾ ਹਾਲੀਵੁੱਡ ਵੀ ਆ ਰਿਹਾ ਤਾਂ ਕਈ ਵਾਰ ਇਹ ਹੁੰਦਾ ਕਿ ਯਾਰ ਸਾਉਥ ਦੀ ਫਿਲਮ ਬਹੁਤ ਵੱਡੀ ਆ ਰਹੀ ਹੈ ਯਾਰ ਇਸ ਡੇਟ ਤੇ ਆ ਰਹੀ ਹੁਣ 2 ਹਫ਼ਤੇ ਹਰ ਇੱਕ ਫਿਲਮ ਨੂੰ ਚਾਹੀਦੀ ਹੁੰਦੀ ਨੇ ਕਮਾਈ ਕਰਨ ਲਈ ਪਿੱਛੇ ਅਰਦਾਸ ਹੋਣੀ ਹੈ 13 ਸਤੰਬਰ ਨੂੰ ਤਾਂ ਪ੍ਰੋਡਿਊਸਰਾਂ ਨੂੰ ਇਹ ਲੱਗਿਆ ਕਿ ਇਹ ਅਰਦਾਸ ਇੱਕ ਕਬੱਡੀ ਫ੍ਰੈਂਚਾਈਜ਼ੀ ਹੈ ਔਰ ਲੋਕ ਉਹਦੇ ਨਾਲ ਜੁੜੇ ਹੋਏ ਨੇ ਉਹਦੇ ਦੋਵੇਂ ਪਾਰਟ ਬਹੁਤ ਵੱਡੇ ਗਏ ਨੇ ਓਵਰਸੀਜ਼ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਸੋ ਇਹੀ ਇੱਕ ਕਾਰਨ ਸੀ ਪਰ ਕਲੈਸ਼ ਹੋ ਗਿਆ ਬਟ ਕਲੈਸ਼ ਮੈਨੂੰ ਲੱਗਦਾ ਕਿ ਪੋਜ਼ਿਟਿਵ ਵੇ ਦੇ ਵਿੱਚ ਹੋਣਾ ਚਾਹੀਦਾ ਉਹ ਕੋਮਪੀਟੀਸ਼ਨ ਨਹੀਂ ਬਣਾ ਲੈਣਾ ਚਾਹੀਦਾ ਸੋ ਜਿਹੜੀ ਮੈਂ ਦੋਵੇਂ ਫਿਲਮਾਂ ਨੇ ਚੰਗਾ ਕੀਤਾ ਦੇਖੋ ਦੋਵੇਂ ਫਿਲਮਾਂ ਠੀਕ ਜਾ ਰਹੀਆਂ ਨੇ ਸੋ ਸਿਨੇਮਾ ਇਹੀ ਹੈ ਪਹਿਲਾਂ ਲਵ ਪੰਜਾਬ ਤੇ ਇੱਕ ਹੋਰ ਫਿਲਮ ਆਈ ਸੀਗੀ ਅਰਦਾਸ ਸੀ ਅਰਦਾਸ ਸੀ ਇਹ ਦੋਵੇਂ ਫਿਲਮਾਂ ਨੇ ਬਹੁਤ ਛੋਟਾ ਬਿਜ਼ਨਸ ਕੀਤਾ ਸੀ ਸੋ ਜੇ ਸਿਨੇਮਾ ਚੰਗਾ ਹੈ ਨਾ ਭਾਈ ਜੀ ਚਾਹੇ 2 ਆ ਜਾਣ ਚਾਹੇ 3 ਆ ਜਾਣ ਫਿਲਮਾਂ ਚੱਲਦੀ ਜਾਂਦੀਆਂ ਨੇ ਲੋਕ ਬਸ ਇਹ ਕੇ ਹੈ ਕਿ ਥੋੜਾ ਜਿਹਾ ਸ਼ੋ ਵੰਡੇ ਜਾਂਦੇ ਨੇ ਤੇ ਆਡੀਅנס ਜਿਹੜੀ ਉਹ ਵੰਡੀ ਜਾਂਦੀ ਹੈ ਚੰਗਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਹ ਗਾਂਧੀ 3 ਤੋਂ ਬਾਅਦ ਗਾਂਧੀ 4 ਦੀ ਵੀ ਤਿਆਰੀ ਹੈ ਹਲੇ ਵੀ ਕੋਈ ਤਿਆਰੀ ਨਹੀਂ ਹਲੇ ਹੋਰ ਆਉਣੀਆਂ ਨੇ ਹਲੇ ਹੋਰ ਅਸੀਂ ਚੰਗੀਆਂ ਕਹਾਣੀਆਂ ਲੋਕ ਤਨ ਬੰਦਿਆਂ ਦੀ ਅਸੀਂ ਲਾਈਫ ਦੇ ਤੋਂ ਤੁਹਾਨੂੰ ਦੱਸਾਂਗੇ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਕਿ ਸਾਡੇ ਛੁਪੇ ਹੋਏ ਹੀਰੋ ਨੇ ਲੁਕੇ ਹੋਏ ਪੰਜਾਬ ਦੇ ਹੀਰੋ ਨੇ ਜਿਹੜੇ ਬਾਰੇ ਅਸੀਂ ਜਾਣਦੇ ਨਹੀਂ ਸੋ ਉਹੋ ਜਿਹੇ ਬੰਦੇ ਦੀਆਂ ਕਹਾਣੀਆਂ ਅਸੀਂ ਲੈ ਕੇ ਆਏ ਸੋ ਬੀਨੂ ਢਿੱਲੋਂ ਜੀ ਦਾ ਕਰੈਕਟਰ ਵਿੱਚ ਹੈ ਨਹੀਂ ਪਰ ਬੀਨੂ ਢਿੱਲੋਂ ਜੀ ਤੁਹਾਡੇ ਨਾਲ ਨੇ ਦੋਸਤ ਨੇ ਬੀਨੂ ਬਈ ਮੇਰੇ ਵੱਡੇ ਭਰਾ ਨੇ ਆਲਵੇਸ ਸਪੋਰਟ ਕਰਦੇ ਨੇ ਔਰ ਤੁਸੀਂ ਮੈਨੂੰ ਦੱਸਤਾ ਵੀ ਤੁਹਾਡੇ ਤੋਂ ਵੱਡੇ ਨੇ ਮੈਂ ਕਹਿੰਦਾ ਬਈ ਬਰਾਬਰ ਦੀ ਆਰਵਾਣੀ ਹੈ ਇਹ ਕੰਪਲੀਮੈਂਟ ਬਿੰਨੂ ਜੀ ਹੱਸ ਰਹੇ ਕੋਈ ਸ਼ਬਦ ਬੋਲਦੇ ਹੋ ਇਹ ਬੋਲਣ ਜੋ ਕਿ ਰਹਿ ਹੀ ਨਹੀਂ ਨਾ ਨਾ ਬਿੰਨੂ ਭਾਈ ਤਾਂ ਵੀਰੇ ਸਭ ਤੋਂ ਤੁਸੀਂ ਭਰਾ ਵੀ ਇਕੱਲਾ ਕਹਿ ਸਕਦੇ ਵੱਡੇ ਲੋਨ ਜ਼ਰੂਰੀ ਸੀ ਵਧੀਆ ਗੱਲ ਹੈ ਹੈਗੇ ਵੱਡਾ ਭਰਾ ਇੱਕ ਇੱਕ ਰਿਸਪੈਕਟ ਹੈ ਨਹੀਂ ਨਹੀਂ ਠੀਕ ਹੈ ਆਰਵਾਣੀ ਲਈ ਔਰ ਦੂਜੀ ਗੱਲ ਇਹ ਹੈ ਸਾਡੇ ਰੋਲ ਮਾਡਲ ਇਸ ਕਰਕੇ ਨੇ ਕਿਉਂਕਿ ਸਭ ਤੋਂ ਫਿੱਟ ਨਹੀਂ ਬਾਈ ਇੰਡਸਟਰੀ ਦੇ ਵਿੱਚ ਐਕਟਰ ਕੋਈ ਨਹੀਂ ਹੈਗਾ ਪੰਜਾਬੀ ਇੰਡਸਟਰੀ ਦਾ ਜਸੀਪਾ ਬਹੁਤ ਵਧੀਆ ਸਿੰਗਰ ਕਿਉਂਕਿ ਹਿੱਟ ਗਾਇਕ ਰਿਆ ਜੱਸੀ ਥੈਂਕ ਯੂ ਜਦੋਂ ਤੁਹਾਨੂੰ ਮੋਲ ਜੱਸੀ ਬੇ ਦੇ ਕੈਰੈਕਟਰ ਦਾਦੇ ਪਛਾਣ ਨਹੀਂ ਹੋਣੀ ਬਾਈ ਇਹ ਕਿਹੜਾ ਕੈਰੈਕਟਰ ਹੈ ਪਛਾਣ ਨਹੀਂ ਇਹ ਮੁੱਖ ਮੰਤਰੀ ਪੰਜਾਬ ਵਿੱਚ ਬਣਿਆ ਕੈਪਟਨ ਮਨਿੰਦਰ ਸਿੰਘ ਅੱਛਾ ਕੈਪਟਨ ਮਨਿੰਦਰ ਸਿੰਘ ਬਣੇ ਤੇ ਜਿਹਨੂੰ ਪਤਾ ਲੱਗ ਗਿਆ ਜਰੂਰ ਪਤਾ ਲੱਗਿਆ ਉਹ ਖੁਸ਼ੀ ਮਨਾਉਣਗੇ ਅੱਛਾ ਵਧੀਆ ਕੈਰੈਕਟਰਾਂ ਗਿਆ ਕੰਮ ਕੀਤਾ ਮਾਣ ਆ ਰਿਹਾ ਦੇ ਵਿੱਚ ਅੱਛਾ ਕਿੱਦਾਂ ਦਾ ਮਹਿਸੂਸ ਹੋਇਆ ਇਹ ਫਿਲਮ ਕਰਕੇ ਬਈ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਵੀ ਦੇਖੋ ਜਿਹੜਾ ਸਿਨੇਮਾ ਹੈ ਇਹ ਆਰਟਿਸਟ ਨੇ ਮੇਰੇ ਕੰਮ ਕੀ ਹੈ ਵੀ ਜੋ ਪੰਜਾਬ ਚ ਹੋ ਰਿਹਾ ਹੈ ਹਰ ਇੱਕ ਬੰਦਾ ਆਪਣੇ ਧੰਨੇ ਨਾਲ ਕੰਮ ਕਰਨਾ ਚਾਹੁੰਦਾ ਹੈ ਇੱਕ ਮਿੰਟ ਯਾਰ ਕੋਈ ਬੰਦਾ ਧਾਰਮਿਕ ਬਣ ਕੇ ਕਰਨਾ ਚਾਹੁੰਦਾ ਹੈ ਜਿਵੇਂ ਗਾਂਧੀ ਵਾਈ ਦਾ ਉਹਦਾ ਆਪਣਾ ਕੈਰੇਕਟਰ ਸੀਗਾ ਉਹ ਆਪਦੇ ਹਿਸਾਬ ਨਾਲ ਕੋਈ ਚੰਗਾ ਕੰਮ ਕਰ ਰਿਹਾ ਸੀ ਉਹਦਾ ਆਪਣਾ ਆਪਣਾ ਰਸਤਾ ਸੀ ਲੈਕਿਨ ਆਰਟਿਸਟੋਨਾ ਸਿਨੇਮੇ ਦਾ ਕੰਮ ਤਾਂ ਇਹ ਹੁੰਦਾ ਹੈ ਕਿ ਸਮਾਜ ਦੇ ਵਿੱਚ ਜੋ ਵੀ ਹੋ ਰਿਹਾ ਹੈ ਉਹਨੂੰ ਲੋਕਾਂ ਸਾਹਮਣੇ ਲੈ ਕੇ ਆਉਣਾ ਤੇ ਉਹਦੇ ਚੰਗਾ ਹੋ ਕੀ ਹੋਇਆ ਅਸੀਂ ਭਾਈ ਉਹਨਾਂ ਨੇ ਜਿਹੜਾ ਉਹਨਾਂ ਦਾ ਕਰੈਕਟਰ ਖੜਿਆ ਉਹ ਉਹਦੇ ਚ ਕਿੰਨੇ ਵਧੀਆ ਗੁਣ ਸੀ ਨਹੀਂ ਲੋਕ ਸਿਰਫ ਉਹਨੂੰ ਇੱਕ ਬਦਮਾਸ਼ ਤੌਰ ਤੇ ਦੇਖਦੇ ਸੀ ਲੇਕਿਨ ਉਹਨੇ ਆਪਣਾ ਰਸਤਾ ਭਾਵੇਂ ਕਿਦਾਂ ਮਾਰੀ ਬਣਾਇਆ ਪਰ ਉਹਨੇ ਕੰਮ ਬਹੁਤ ਵਧੀਆ ਕੀਤਾ ਉਹ ਲੈ ਕੇ ਆਉਣਾ ਸਮਾਜ ਦੇ ਵਾਸਤੇ ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ ਜੋ ਭਾਈ ਦੇਵਾਨੀ ਬਹੁਤ ਵਧੀਆ ਕੰਮ ਕਰਿਆ ਇਦਾਂ ਹੀ ਹੋਰ ਬੜੇ ਕੈਰੈਕਟਰ ਨੇ ਜਿੰਨੇ ਬਾਈ ਜੀ ਹੁਣੇ ਦੱਸਿਆ ਉਹ ਲੈ ਕੇ ਆਉਣਾ ਸਾਡੀ ਡਿਊਟੀ ਬਣਦੀ ਹੈ ਉਹਨਾਂ ਨੂੰ ਦੇਖਣਾ ਪਸੰਦ ਕਰਨਾ ਉਹਨਾਂ ਨੂੰ ਸਾਨੂੰ ਸ਼ਾਬਾਸ਼ ਦੇਣਾ ਉਹ ਤੁਹਾਡੀ ਡਿਊਟੀ ਆ ਸਾਰੇ ਲੋਕਾਂ ਦੀ ਡਿਊਟੀ ਹੈ ਤੇ ਇਦਾਂ ਹੀ ਕਿਉਂਕਿ ਜੇ ਆਪਾਂ ਇੱਕ ਇੱਕ ਰੁੱਖ ਹੈ ਉਹਨੂੰ ਕੱਲੇ ਪੱਤੇ ਲੱਗੇ ਉਹ ਤਾਂ ਵੀ ਚੰਗਾ ਲੱਗਦਾ ਫੁੱਲ ਵੀ ਲੱਗੇ ਹੋਣੇ ਚਾਹੀਦੇ ਨੇ ਫਲ ਵੀ ਲੱਗੇ ਹੋਣੇ ਚਾਹੀਦੇ ਨੇ ਉਹਦੇ ਵਿੱਚ ਹਰ ਇੱਕ ਚੀਜ਼ ਚਾਹੀਦੀ ਹੈ ਇਸ ਕਰਕੇ ਸਿਨੇਮੇ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਹੋਣੀ ਬਹੁਤ ਜ਼ਰੂਰੀ ਹੈ ਉਹ ਜੋ ਭਾਈ ਹੁਣੇ ਲੈ ਕੇ ਆ ਰਹੇ ਨੇ ਅਸੀਂ ਤਾਂ ਭਾਈ ਨੂੰ ਬਹੁਤ ਜਿਆਦਾ ਪਿਆਰ ਕਰਦੇ ਆ ਵੀ ਇਹਨਾਂ ਨੇ ਇੱਕ ਇਸ ਤਰ੍ਹਾਂ ਦੇ ਸਿਨੇਮੇ ਨੂੰ ਬਹੁਤ ਆਪਕੀਤਾ ਥੈਂਕ ਯੂ ਤੇ ਵਧੀਆ ਵਧੀਆ ਕੰਟੈਂਟ ਆਪਦੇ ਆਪ ਵਿੱਚ ਲੱਗਦਾ ਜਿਹੜੇ ਮਕਾਮ ਤੇ ਜਿਹੜੇ ਮਕਾਮ ਤੇ ਆ ਕੁਰਸੀਆਂ ਤੇ ਜਿੱਥੇ ਬੈਠੇ ਆ ਉਹਨਾਂ ਇੰਟਰਵਿਊ ਆਉਂਦੀਆਂ ਨੇ ਨੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਸਭ ਤੁਹਾਡੇ ਕਰਕੇ ਹੁੰਦੀਆਂ ਨੇ ਤੁਸੀਂ ਤਾੜੀਆਂ ਮਾਰਦੇ ਹੋ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਪਣੇ ਕੀਮਤੀ ਪੈਸੇ ਖਰਚ ਕੇ ਸਾਨੂੰ ਮਨੰਨਣ ਆਉਣੇ ਉਹ ਸਿਨੇਮਾ ਘਰਾਂ ਵਿੱਚ ਸਾਡਾ ਫਰਜ਼ ਬਣਦਾ ਵੀ ਵਧੀਆ-ਵਧੀਆ ਸਿਨੇਮਾ ਤੁਹਾਡੇ ਕੋਲੇ ਲੈ ਕੇ ਆਈਏ ਤੇ ਤੁਹਾਡੀ ਜਿਹੜਾ ਕਸੌਟੀ ਹੈ ਉਹਦੇ ਉੱਤੇ ਪੂਰੇ ਖਰੇ ਉੱਤਰਿਆ ਸੀ ਤੁਹਾਡੇ ਕੀ ਕਿਹੜੇ ਪ੍ਰੋਜੈਕਟਾਂ ਲਈ ਵੀਰੇ ਅਗਲੇ ਤਾਂ ਇੱਕ ਦੋ ਹੈਗੇ ਵੀਰੇ ਆਨਲਾਈਨ ਦਾ ਜਦੋਂ ਡੇਟ ਫਿਕਸ ਹੋ ਜਾਊਗਾ ਉਹ ਦੱਸੂਗਾ ਪਹਿਲਾਂ ਮੇਰੇ ਖਾਲ ਖੁਸ਼ਖਬਰੀ ਮੈਨੂੰ ਮੈਂ ਉਹ ਆਉਣੀ ਹੈ ਜੀ ਹਜੇ ਡੇਟ ਫਿਕਸ ਨਹੀਂ ਹੋਈ ਹੁੰਦੀ ਅਜੇ ਅ ਬਸੇ ਹੀ ਵੀ ਤੁਹਾਡਾ ਸਾਰਿਆਂ ਦਾ ਸਾਰੇ ਪੂਰੇ ਸਿਰ ਚੁੱਕਦਾ ਵੀ ਰਹੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਹਮੇਸ਼ਾ ਅਸੀਂ ਬਚਨ ਵੱਧ ਤਾਂ ਵੀ ਵਧੀਆ-ਵਧੀਆ ਸਿਨੇਮਾ ਤੁਹਾਡੇ ਪੂਰੇ ਕਹਿੰਦੇ ਰਹੀਏ ਚੜ੍ਹਦੀਆਂ ਕਲਾ ਚ ਰਹੋ ਆਪਣਾ ਸਹਿਜ ਦਾ ਖਿਆਲ ਲੱਖੋ ਆਪਣੇ ਆਲ ਕਰਦੇ ਰਹੋ ਮਿੰਨੂ ਤੇ ਦੇਵ ਹੋਰਾਂ ਦੀ ਬੜੀ ਪੁਰਾਣੀ ਜੋੜੀ ਹੈ ਭਗਵੰਤ ਮਾਨ ਹੋਰਾਂ ਨਾਲ ਹਾਂਜੀ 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 ਉਹ ਦਿਨ ਵੀ ਆਉਂਦੇ ਯਾਦ ਜਿਵੇਂ ਹੁਣ ਇਕੱਠੇ ਹੋ ਗਏ ਕਰਮਜੀਤ ਬਾਈ ਹੋਰੀ ਸਾਰੇ ਇਕੱਠੇ ਹੁੰਦੇ ਬਾਈ ਜੀ ਹੁਣ ਵੀ ਇਕੱਠੇ ਨੇ ਜਾਰੀ ਹੈ ਸਾਰਿਆਂ ਦੀ ਉਹ ਪਟਕੇ ਵਾਲੀਆਂ ਸਕਿੱਟਾਂ ਉਹ ਦੋ ਦੋ ਸਾਰੇ ਕੱਲ ਹੀ ਦੇਖੇ ਆਟੇ ਹੁਣ ਜਿਆਦੇ ਹੁਣ ਜਿਆਦੇ ਜੰਨੀਆਂ ਨੇ ਮੇਰੇ ਬਾਅਦ ਵਿੱਚ ਸਾਡੇ ਜਦੋਂ ਭਾਈ ਹੁਣੀ ਮੁੱਖ ਮੰਤਰੀ ਬਣੇ ਉਸ ਤੋਂ ਬਾਅਦ ਜਿਆਦੇ ਚੱਲੀਆਂ ਸਭ ਬਹੁਤ ਜਿਆਦੇ ਦੁਬਾਰੇ ਚੱਲ ਪਈਆਂ ਜੀ ਤੇ ਹੁਣ ਵੀ ਅਸੀਂ ਪਸੰਦ ਕਰਦੇ ਜੋਂ ਦੇਖਦੇ ਕੱਲ ਵੀ ਅਸੀਂ ਦੇਖਦੇ ਅੱਜ ਵੀ ਦੇਖਦੇ ਮਾਨ ਸਾਹਿਬ ਉਹ ਮਿਲਦੇ ਜੀ ਉਹ ਵੀ ਉਹ ਵੀ ਪਿਆਰ ਹੈ ਤੇ ਉਹ ਵੀ ਪਿਆਰ ਹੈ ਉਹ ਵੀ ਹੈ ਜੀ ਸਾਡੀ ਕੋਸ਼ਿਸ਼ ਕਰ ਰਹੇ ਆ ਪਲੈਨਿੰਗ ਸਾਡੀ ਹੈਗੀ ਇੱਕ ਠੱਠੇ ਫਿਲਮ ਕਰੀਏ ਸੀ ਮਾਨ ਸਾਹਿਬ ਲੈ ਕੇ ਹਾਂ ਜੀ ਹਾਂ ਵਾਹਿਗੁਰੂ ਕਿਰਪਾ ਕਰੇ ਅੱਛਾ ਕਰਿਆ ਫਰੋਜ਼ਪੁਰ ਵਾਲੇ ਕੁਝ ਬੋਲੋਗੇ ਹੈ ਜੀ ਫਰੋਜ਼ਪੁਰ ਵਾਲੇ ਅਸਤ ਕੁਝ ਰੋਜ਼ਪੁਰ ਦਾ ਬੜਾ ਧੰਨਵਾਦ ਜੀ ਰੋਹੀ ਦੱਸ ਕੇ ਇਹ ਕਹ ਰਹੇ ਸਾਡੇ ਬਾਰੇ ਕੋਈ ਬੋਲੂਗੇ ਫਰੋਜ਼ਪੁਰ ਯਾਰ ਛੱਡ ਦੇ ਨਾ ਕੋਈ ਦੇਖਾ ਪਹਿਲਾਂ ਕਿ ਕਹਿੰਦਾ ਕੀਤਾ ਸੀ ਫਰੋਜ਼ਪੁਰ ਵਾਲਾ ਮੈਂ ਤੁਹਾਨੂੰ ਦੱਸਣ ਲੱਗਿਆ ਫਰੋਜ਼ਪੁਰ ਪਹਿਲਾ ਪਹਿਲਾ ਦਿਨ ਪਹਿਲਾ ਦਿਨ ਪਹਿਲੀ ਗੱਲ ਤੋਂ ਕੁਝ ਨਹੀਂ ਹੋ ਸਕਦਾ ਬਾਬਾ ਜੀ ਦੂਜੀ ਗੱਲ ਫਰੋਜ਼ਪੁਰ ਪਟਿਆਲੇ ਵਾਲੇ ਆਪਾਂ ਆਪਲੇ ਆਪ ਵੰਡ ਲਏ ਯਾਰ ਆਪਾਂ ਇੱਕੋ ਹੀ ਆਂ ਕਿੰਨੇ ਜ਼ਿਲ੍ਹੇ ਜਾਣਾ ਹੁਣ ਸਾਰੇ ਸਾਰੇ ਜ਼ਿਲ੍ਹਿਆਂ ਜਿਹੜਾ ਰਾਉਂਡ ਹੈ ਬਈ ਸਾਰੇ ਕਿਦੀ ਕਰਾਂਗੇ ਹੁਣ ਆ ਵੀ ਹਫ਼ਤੇ ਤੱਕ ਨਾ ਜਾਂਦੇ ਰਹਿਵਾਂਗੇ ਸ ਕਰਨਾ ਪੜਦਾ ਹੁੰਦੀ ਇਸ ਦਾ ਹਰ ਬੰਦਾ ਆਪਣੀ ਜੇਬ ਚੋਂ ਆਪਣਾ ਇੱਕ ਦਾ ਟਾਈਮ ਕੀਮਤੀ ਕੱਢ ਕੇ ਆਉਂਦਾ ਦੂਜਾ ਪੈਸੇ ਕੱਢ ਕੇ ਆਉਂਦਾ ਤੇ ਤੂੰ ਤੀਜਾ ਸਿਨੇਮੇ ਨੂੰ ਸਪੋਰਟ ਕਰਦਾ ਔਰ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ ਸਾਰਿਆਂ ਦਾ ਧੰਨਵਾਦ ਥੈਂਕਸ ਕਰਨਾ ਪੈਂਦਾ ਹਾਂਜੀ ਵਧੀਆ ਜੀ ਇਹਦੇ ਵਿੱਚ ਵੀ ਕਿਦਾਂ ਦਾ ਕਰੈਕਟਰ ਥੋੜਾ ਇਹਦੇ ਵਿੱਚ ਬਸ ਕੰਟੀਨਿਊ ਚੱਲ ਰਹੀ ਹੈ ਦੋਸਤ ਅੱਛਾ ਸੰਦੀਪ ਮੇਰੇ ਨਾਲ ਹੂੰ ਹੋਰ ਕੀ ਹੋਰ ਹੋਰ ਬਹੁਤ ਵਧੀਆ ਲੱਗ ਗਈ ਬਹੁਤ ਪ੍ਰੇਰਨਾ ਹੋ ਰਹੀ ਹੈ ਅੱਛਾ ਨਹੀਂ ਤੇ ਪਹਿਲਾਂ ਨਾਲੋਂ ਹੋਰ ਵਧੀਆ ਨਿਕਰ ਗਿਆ ਇਹ ਦੇ ਵਿੱਚ ਤੇ ਪਸੰਦ ਕੀਤਾ ਜਾ ਰਿਹਾ ਇਹ ਦੇ ਵਿੱਚ ਬੋਲੀ ਪਈ ਹੈ ਬੋਲੀ ਨੂੰ ਬੜਾ ਪਿਆਰ ਮਿਲ ਰਿਹਾ ਜੀ ਬਾਦੇ ਫਿਰ ਬੋਲੀ ਪਾਣੀ ਪਣੀ ਬੋਲੀ ਬਾਏ ਸਾਹਮਣੇ ਆ ਨਾ ਜੀ ਬਾਦੇ ਬਾਦੇ ਪਾਣੀ ਪਣੀ ਬੋਲੀ ਤਾਂ ਬੜੀ ਵਾਰੀ ਆਰੀ ਯਾਰੀ ਬਦਲੇ ਦੀ ਅੱਗ ਭੜਦੀ ਓਹੋ ਬਦਲੇ ਦੀ ਅੱਗ ਭੜਦੀ ਵੈਰੀ ਸਿੱਟ ਕੇ ਪੈਰਾ ਵਿੱਚ ਠਾਰੀ ਬੈਲੀਆਂ ਦਾ ਪਿੰਡ ਵੱਜਦਾ ਲੀਆਂ ਦਾ ਪਿੰਡ ਵੱਜਦਾ ਗੋਲੀ ਠਾ ਮਥੇ ਵਿੱਚ ਮਾਰੀ ਸੁਣ ਲੋ ਕੰਨ ਕਰਕੇ ਸਾਡੀ ਪੈਂਦੀ ਆ ਦੁਸ਼ਮਣੀ ਭਾਰੀ ਸੁਣ ਲੋ ਕੰਨ ਕਰਕੇ ਮੇਰਾ ਇੱਕ ਬਹੁਤ ਹੀ ਸਿੰਪਲ ਕੁੜੀ ਦਾ ਕਰੈਕਟਰ ਹੈ ਤੇ ਮੈਂ ਸਾਰੇ ਫਿਲਮ ਚ ਰੋ ਨਹੀਂ ਰਹੀਆਂ ਜਿਹੜੀ ਜਿਵੇਂ ਆਪਣੀ ਅਸਲ ਜ਼ਿੰਦਗੀ ਚ ਬਿਲਕੁਲ ਨਹੀਂ ਹੈਗੀ ਉਹ ਜਿਹਾ ਕਰੈਕਟਰ ਹੈ ਤੇ ਬਹੁਤ ਸੀਰੀਅਸ ਕਰੈਕਟਰ ਹੈ ਸਟਲੋ ਸਟੇਬਲ ਤੁਹਾਨੂੰ ਲੱਗ ਰਿਹਾ ਕਿ ਮੈਂ ਨਿਵਾਸ ਅਗੀ ਜਿਹਦੀ ਦਰਦੀਆਂ ਬੰਦ ਨਹੀਂ ਹੁੰਦੀਆਂ ਉਹ ਰੋਂਦੀ ਨਹੀਂ ਪੂਰੀ ਫਿਲਮ ਸਾਰੀ ਫਿਲਮ ਚ ਰੋਣਾ ਹਾਂਜੀ ਅੱਛਾ ਤੁਸੀਂ ਹਾਲ ਤੱਕ ਦੇਖੀ ਹੈ ਨਹੀਂ ਦੇਖੀ ਕਰੋ ਨਹੀਂ ਮੈਂ ਵੇਖੀ ਨਹੀਂ ਪਰ ਹੁਣ ਦੇਖਣੀ ਤੁਸੀਂ ਜ਼ਰੂਰ ਜਾ ਕੇ ਪਰਿਵਾਰ ਸਮੇਤ ਜ਼ਰੂਰ ਦੇ ਕੇ ਆਇਓ ਸਾਡੀ ਫਿਲਮ ਜੀ ਜੀ ਕਿਦਾਂ ਦਾ ਅੱਗੇ ਪ੍ਰੋਜੈਕਟ ਕੀ ਹੈ ਨੈਕਸਟ ਬਹੁਤ ساری ਫਿਲਮਾਂ ਲਾਈਨ ਅਪ ਹੈ ਕਾਲਸ ਬਹੁਤ سارے ਆ ਰਹੇ ਹੈ ਬਹੁਤ ਸਾਰਾ ਪਿਆਰ ਪੰਜਾਬ ਨੂੰ ਮਿਲ ਰਿਹਾ ਤੇ ਇਹ ਉਮੀਦ ਹੈ ਕਿ ਬਹੁਤ ਕੰਮ ਕਰਾਂਗੇ ਹਨ ਥੈਂਕ ਯੂ